ਚਲੋ ਫੋਨ ਕਰਕੇ ਪੁੱਛਦੀ ਆ, ਸਲਾਹ ਲੈ ਕੇ ਵੇਹਨੀ ਆ। ਤੇ ਮਹੀਨਾ ਹੋ ਗਿਆ ਲੜਾਈ ਪਈ ਨੂੰ, ਕੋਈ ਪਤਾ ਨਹੀਂ ਲੱਗਣ ਡਿਆ ਕਰਨਾ ਕੀ ਆ। ਹੈਲੋ, ਹਾਂਜੀ, ਕੀ ਹਾਲ ਜੇ? ਬਸ ਵਧੀਆ, ਠੀਕ ਠਾਕ, ਤੁਸੀਂ ਦੱਸੋ? ਸਾਬੀ ਹੁਣੀ ਵੀ ਠੀਕ ਆ। ਸਾਬੀ ਹੁਣਾਂ ਨੂੰ ਮਹੀਨਾ ਹੋ ਗਿਆ ਲੜਾਈ ਪਾਈ ਨੂੰ, ਮੈਂ ਤੁਹਾਨੂੰ ਦੱਸਦੀ ਨਹੀਂ।
ਤੂੰ ਕਹਿਣਾ ਹੀ ਚੇਤਾ ਭੁੱਲ ਗਿਆ।
ਕਹਿੰਦੇ ਅੱਡ ਕਰ ਦੋ। ਆਹੋ, ਇਹੋ ਗੱਲ ਤੇ ਮੈਂ ਕਹਿਣ ਡਈ ਆ ਵੀ ਅੱਡ ਮੈਂ ਕਰਨਾ ਵੀ ਕਿਹਦੇ ਨਾਲ ਵਾ? ਰੱਖਦੀ ਤੇ ਹੈਗੀ ਆ, ਕਿਹੜਾ ਮੈਂ ਨਹੀਂ ਰੱਖਦੀ। ਮੇਰੇ ਕੋਲ ਨਹੀਂ ਇਹ ਕੰਮ ਹੋਣਾ। ਏਦਾਂ ਤਾਂ ਉਹਨਾਂ ਫੇਰ ਜ਼ਿਆਦਾ ਰਹਿ ਵਾਗਾ ਹੋ ਜਾਣੀਆਂ, ਮੈਂ ਪੈਸੇ ਦੇਣ ਡੈ ਪਈ ਤੇ ਉਹਨਾਂ ਨੂੰ ਇਹ ਹੋਣਾ ਵੀ ਦਈ ਜਾਂਦੀ ਆ, ਰੋਜ਼ ਮੰਗਣ ਆ ਜਾਇਆ ਕਰਨਾ ਉਹਨਾਂ। ਚੱਲ ਮੈਨੂੰ ਤੇ ਸਮਝਾ ਦੋਗੇ ਤੇ ਉਹਨਾਂ ਨੂੰ ਕੌਣ ਸਮਝਾਊਗਾ? ਠੀਕ ਹੈ, ਚੱਲ ਮੈਂ ਏਦਾਂ ਕਰ ਲੈਨੀ ਆ, ਜਿੱਦਾਂ ਤੁਸੀਂ ਕਹਿੰਦੇ ਮੈਂ ਏਦਾਂ ਕਰ ਲੈਨੀ ਆ, ਪਰ ਉਹਨਾਂ ਨੂੰ ਵੀ ਸਮਝਾਇਓ ਨਾ ਕੁਛ ਨਾ ਕੁਛ ਵੀ ਧੀ ਜਵਾਨ ਵਾ, ਉਹਨੂੰ ਵਿਆਹੁਣਾ ਵੀ ਆ। ਆਹੋ, ਉਹ ਤੇ ਮੈਂ ਦੋਵਾਂ ਤਿੰਨਾਂ ਜਾਣਿਆਂ ਨੂੰ ਅੱਗੇ ਵੀ ਦੱਸ ਪਾਈ ਆ ਵੀ ਕੋਈ ਮੁੰਡਾ ਚੰਗਾ ਹੋਊਗਾ, ਨਸ਼ੇ ਪੱਤੇ ਤੋਂ ਬਚਿਆ ਹੋਊਗਾ ਤੇ ਵਧੀਆ ਕੋਈ ਲੱਭਿਓ ਤੇ ਕਰ ਦਾਂਗੇ। ਕਰਨਾ ਤਾਂ ਹੈਗਾ ਹੀ ਆ, ਅੱਜ ਵੀ ਕਰਨਾ ਤੇ ਕੱਲ ਵੀ ਕਰਨਾ, ਕਰਨਾ ਤੇ ਹੈ ਹੀ ਆ। ਹਾਂ ਠੀਕ ਆ, ਸਾਬੀ ਨੂੰ ਵੀ ਸਮਝਾ ਦਿਓ, ਸੁੱਖ ਨੂੰ ਵੀ ਸਮਝਾ ਦਿਓ। ਕੋਈ ਨਹੀਂ, ਮੈਂ ਮਨਜੀਤ ਨੂੰ ਮੈਂ ਆਪੇ ਸਮਝਾ ਲੂੰਗੀ। ਉਹਨਾਂ ਦੋਵਾਂ ਨੂੰ ਸਮਝਾਇਓ ਜਿਨ੍ਹਾਂ ਨੂੰ ਸਮਝਾਉਣ ਦਾ ਫਾਇਦਾ ਵਾ। ਤੇ ਉਹਨਾਂ ਮੇਰੀ ਗੱਲ ਕਿੱਥੋਂ ਸਮਝਣੀ ਆ? ਉਹਨਾਂ ਕਹਿਣਾ ਆਪਣੇ ਕੋਲੋਂ ਕਰਨ ਡਈ ਸਾਰਾ ਕੁਛ, ਇਹ ਕਿਹੜੀ, ਤੇ ਤੁਸੀਂ ਆਪ ਸਮਝਾਇਓ ਉਹਨੂੰ। ਹਾਂ ਚੱਲ ਕੋਈ ਨਹੀਂ, ਕਰੋ ਗੱਲ ਤੁਸੀਂ ਉਹਨਾਂ ਨਾਲ, ਫੋਨ ਕਰਕੇ ਉਹਨਾਂ ਨੂੰ ਕਰਿਓ। ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਲੈਂਦੇ ਆ। ਚਲੋ ਠੀਕ ਆ। ਕੀ ਆ, ਸਾਬੀ ਹੁਣਾਂ ਸਾਬੀ ਹੁਣ ਲਈ ਫਿਰਦਾ ਵਾ। ਸਾਬੀ ਹੁਣਾਂ ਨੂੰ ਮੈਂ ਕਿਹੜਾ ਖਰਚਾ ਪਾਣੀ ਨਹੀਂ ਦੇਣ ਡਈ? ਸਾਬੀ ਹੁਣਾਂ ਨੂੰ ਖਰਚਾ ਪਾਣੀ ਦੇਂਗੀ ਤੇ ਫੇਰ ਖਰਚਾ ਪਾਉਣਾ, ਇਹ ਵੀ ਕੋਈ ਗੱਲ ਵਾ? ਦੱਸ, ਘਰ ਦਾ ਖਰਚਾ ਮੈਂ ਕਰਨਾ ਕਿ ਸਾਬੀ ਨੇ ਕਰਨਾ ਵਾ?
ਕੀ ਹੋਇਆ ਮੰਮੀ, ਇਕੱਲੇ ਗੱਲਾਂ ਕਰੀ ਜਾਂਦੇ ਹੋ?
ਕੱਲੇ ਕੀ ਕਰਨਾ ਵਾ, ਉਹ ਦਿਮਾਗ 'ਚ ਨੁਕਸ ਪੈਣ ਵਾਲੀ ਗੱਲ ਈ ਉਹ।
ਫੋਨ ਕਿਹਦਾ ਆਉਣ ਡਿਆ ਹੈ?
ਫੋਨ ਕਿਹਦਾ ਆਉਣਾ ਵਾ, ਤੇਰੇ ਪਿਓ ਦਾ ਹੀ ਫੋਨ ਆਉਣ ਡਿਆ ਸੀ।
ਕੀ ਆਂਦੇ ਡੈਡੀ, ਠੀਕ ਆ?
ਠੀਕ ਤੇ ਹੈਗਾ ਵਾ, ਹੋਰ ਕੀ ਹੋਇਆ, ਠੀਕ ਠਾਕ ਵਾ। ਬਸ ਇਹ ਆ ਵੀ ਕਹਿੰਦਾ ਵੀ ਜੇ ਸਾਬੀ ਉਹਨਾਂ ਨੂੰ ਖਰਚਾ ਪਾਣੀ ਦੇਣਾ ਵਾ ਤੇ ਫੇਰ ਤੁਹਾਨੂੰ ਮੈਂ ਖਰਚਾ ਪਾਉਂਗਾ।
ਮੰਮੀ, ਤੁਸੀਂ ਕਹਿਣਾ ਸੀ ਨਾ ਵੀ ਖਰਚਾ ਦੇਈਦਾ ਤੇ ਹੈਗਾ, ਹੋਰ ਉਹਨਾਂ ਨੂੰ ਖਰਚਾ ਕਿੱਦਾਂ ਦੇਣਾ?
ਖਰਚਾ ਪਤਾ ਕਿੱਦਾਂ ਦੇਈਦਾ ਵਾ? ਸਾਬੀ ਨੇ ਕਿਤੇ ਫੋਨ ਕੀਤਾ ਹੋਣਾ ਵਾ ਵੀ ਮੰਮੀ ਖਰਚਾ ਪਾਣੀ ਨਹੀਂ ਦਿੰਦੀ, ਮੈਨੂੰ ਅੱਡ ਕਰ ਦੋ। ਤੇ ਉਹ ਆਂਦਾ ਵੀ ਅੱਡ ਕਰਨਾ ਕਿੰਨਾ, ਅੱਡ ਕਰਕੇ ਕਰੋਗੇ ਕੀ ਮਾਵਾਂ ਧੀਆਂ?
ਅੱਛਾ।
ਨਹੀਂ, ਉਹਨਾਂ ਨੂੰ ਪਤਾ ਤੇ ਹੈਗਾ ਵਾ ਵੀ ਮੇਰੇ ਵੀ ਅਜੇ ਵੀ ਪੜ੍ਹਾਈ ਚੱਲਣ ਡਈ ਆ ਤੇ ਨਾਲੇ ਆਪਣਾ ਇਹਨਾਂ ਦਾ ਵੀ ਮੁੰਡੇ ਨੇ ਵੀ ਕੱਲ ਨੂੰ ਸਕੂਲੇ ਜਾਣਾ ਹੀ ਆ, ਤੇ ਏਦਾਂ ਅੱਡ ਹੋਇਆ ਤੁਸੀਂ ਦੱਸਣਾ ਹੀ ਨਾ ਵੀ ਉਹਦੇ ਅੱਡ ਹੋਣ ਨੂੰ ਫਿਰਦੇ ਸੀ।
ਅੱਡ ਹੋਣ ਨੂੰ ਫਿਰਦੇ ਆ ਨਾ, ਉਹਨੇ ਕੀਤੀ ਆ ਗੱਲ ਸਾਰੇ ਬੰਨਿਆਂ ਦੀ, ਇਹਨੇ ਸਾਬੀ ਦੀ ਕੀਤੀ ਆ। ਉਹ ਕਹਿੰਦਾ ਵਾ ਵੀ ਮਨਜੀਤ ਨੂੰ ਇੰਨੀ ਗੱਲ ਕਹਿ ਵੀ ਮਨਜੀਤ, ਭਾਬੀ ਨੂੰ ਜਿਹੜਾ ਭਾਬੀ ਦੇ ਥਾਂ ਰੱਖ, ਮਾਂ ਨੂੰ ਮਾਂ ਦੇ ਥਾਂ ਰੱਖ। ਮਾਂ ਪਿਓ ਤੋਂ ਬਗੈਰ ਜਿਹੜੀਆਂ ਮਗਰੋਂ ਨਾ ਭਾਬੀਆਂ ਹੀ ਬਾਤ ਪੁੱਛਦੀਆਂ ਹੁੰਦੀਆਂ, ਮਾਂ ਪਿਓ ਸਦਾ ਨਹੀਂ ਜਿੰਦਾ ਰਹਿੰਦਾ ਹੁੰਦਾ।
ਚਲ ਵੇਖ ਲਓ ਫਿਰ ਜਿੱਦਾਂ ਤੁਹਾਨੂੰ ਸਹੀ ਲੱਗਦਾ, ਪਰ ਤੁਸੀਂ ਉਹਨਾਂ ਨੂੰ ਸਮਝਾਉਣਾ ਸੀ ਨਾ ਵੀ ਖਰਚੇ ਨੂੰ ਦੇਈਦਾ ਹੀ ਆ, ਖਰਚੇ ਤੋਂ ਬਗੈਰ ਬਾਹਰੋਂ ਥੋੜਾ ਉਹਨਾਂ ਨੂੰ ਆਉਂਦਾ ਵਾ।
ਉਹ ਮੈਂ ਇਹ ਗੱਲ ਆਖੀ ਆ, ਮੈਂ ਕਿਹਾ ਕੋਈ ਨਹੀਂ ਆ, ਖਰਚਾ ਮੈਂ ਦੇ ਦਿਆ ਕਰੂੰਗੀ, ਪਰ ਸਾਬੀ ਨੂੰ ਸਮਝਾਓ ਵੀ ਅਲੱਗ ਹੋਣ 'ਚ ਨਹੀਂ ਬਰਕਤ ਹੈਗੀ।
ਉਹਦੇ ਨਾਲ ਘਰ ਥੋੜਾ ਬਣ ਜਾਂਦਾ, ਕੋਈ ਚੀਜ਼ ਥੋੜਾ ਬਣ ਜਾਂਦੀ ਆ।
ਉਹ ਨਾ ਇਕੱਠ ਦੇ ਵਿੱਚ ਕਈ ਕੁਛ ਬਣ ਜਾਂਦਾ ਵਾ, ਅੱਡ ਅੱਡ ਅਲੱਗ ਅਲੱਗ ਚੁੱਲ੍ਹੇ ਬਾਲਣੇ ਤੇ ਕੁਛ ਬਣਨਾ ਥੋੜਾ ਕਰਦਾ।
ਆਹੋ, ਫਿਰ ਤੁਸੀਂ ਕਹਿਣਾ ਸੀ, ਤੁਸੀਂ ਉਹਨਾਂ ਨੂੰ ਵੀ ਸਮਝਾ ਕੇ ਵੇਖ ਲਓ, ਅਸੀਂ ਤੇ ਜਿੱਦਾਂ ਕਹੋਗੇ ਉਦਾਂ ਹੀ ਕਰ ਹੀ ਲਵਾਂਗੇ, ਖਰਚੇ ਤੋਂ ਬਿਨਾਂ ਘੜੀ ਲੰਘਦੀ ਆ।
ਉਹੋ ਤੇ ਮੈਂ ਕਿਹਾ ਵੀ ਖਰਚਾ ਪਾਇਓ ਤੇ ਪਰ ਇਹ ਆ ਵੀ ਸਾਬੀ ਨੂੰ ਵੀ ਸਮਝਾਇਓ ਸਾਬੀ ਕੀ ਕਰਦਾ ਵਾ।
ਆਹੋ, ਉਹਨਾਂ ਦਾ ਵੀ ਪਤਾ ਲੱਗ ਜੂ, ਅਸੀਂ ਤੇ ਜਿੱਦਾਂ ਡੈਡੀ ਕਹਿਣਗੇ ਉਦਾਂ ਹੀ ਕਰ ਹੀ ਲੈਣੀ ਆ।
ਬਾਕੀ ਗੱਲ ਮੈਂ ਘਰ ਦਾ ਕੰਮ ਸਾਰਾ ਕਰ ਲਿਆ ਕਰੂ, ਉਹਦੇ ਨਾਲ ਕਰਾ ਲਿਆ ਕਰੂੰਗੀ। ਤੇ ਤੂੰ ਪੜ੍ਹਨ ਵੱਲ ਧਿਆਨ ਰੱਖ, ਪੇਪਰ ਤੇਰੇ ਸਿਰ ਤੇ ਆਏ ਆ। ਤੇ ਬਾਕੀ ਗੱਲ ਕਰ, ਮਹੀਨਾ ਹੋ ਗਿਆ ਘਰ ਕਲਾ ਪਈ ਨੂੰ, ਤੇ ਵੇਖ ਆ ਮੁੰਡੇ ਵੱਲ, 24 ਘੰਟੇ ਮੰਜੀ ਤੇ ਪਿਆ ਰਹਿੰਦਾ, ਨਾ ਡੰਗਰਾਂ ਵੱਲ ਵੇਂਹਦਾ ਨਾ ਕੁਛ, ਤੇ ਪੱਠਾ ਦੱਥਾ ਵੀ ਟਾਈਮ ਨਾਲ ਨਹੀਂ ਪਾਉਂਦਾ, ਤੇ ਦੁੱਧੋਂ ਵੀ ਡੰਗਰ ਘਟ ਗਏ ਵੇਖ।
ਆਹੋ, ਇਹ ਤਾਂ ਹੁਣ ਇਹਨਾਂ ਨੂੰ ਸੋਚ ਚਾਹੀਦੀ ਆ, ਹੁਣ ਲੜਾਈ ਪਾਇਆ ਤਾਂ ਕੋਈ ਫਾਇਦਾ ਨਹੀਂ ਆ, ਪੁੱਛ ਕੇ ਵੇਖ ਲਾ, ਆਪੇ ਡੈਡੀ ਕਰਨਗੇ ਹੀ ਗੱਲ ਹੁਣ ਜੋ ਹੋਊਗਾ ਫਿਰ ਵੇਖੀ ਜਾਊਗੀ।
ਆਪੇ ਕਰ ਲੈਣੀ ਉਹਨੇ। ਤੇ ਚੱਲ ਤੂੰ ਕਰ, ਮੈਂ ਵੀ ਬਾਹਰ ਕੰਮ ਧੰਦਾ ਕੋਈ ਵੇਖਾਂ।
ਆਹੋ, ਜੇ ਮੰਨ ਲੈਣਗੇ ਠੀਕ, ਵਧੀਆ ਗੱਲ ਆ, ਰਲ ਮਿਲ ਕੇ ਟਾਈਮ ਪਾਸ ਹੋਈ ਜਾਊਗਾ। ਸਾਡੇ ਘਰ ਦਾ ਨਾ ਕੋਈ ਹਾਲ ਨਹੀਂ ਆ। ਜਿੱਦਣ ਭਾਬੀ ਵਿਆਹੀ ਆਈ ਸੀ, ਕਿੱਡਾ ਵਧੀਆ ਸੀ, ਭੈਣਾਂ ਭੈਣਾਂ ਸਹੇਲੀਆਂ ਵਾਂਗੂ ਰਹਿੰਦੀਆਂ ਸੀ। ਕਿਹਦੀ ਨਜ਼ਰ ਹੀ ਲੱਗ ਗਈ ਆ। ਮਹਾਰਾਜ ਸਾਰਾ ਕੁਝ ਸਹੀ ਕਰੇ।
ਡੈਡੀ ਦਾ ਫੋਨ, ਪਤਾ ਨਹੀਂ ਕੀ ਕਹਿਣਾ ਹੈ ਡੈਡੀ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਡੈਡੀ। ਹਾਂਜੀ ਵਧੀਆ, ਤੁਸੀਂ ਸੁਣਾਓ ਕਿੱਦਾਂ ਜੀ, ਠੀਕ ਠਾਕ? ਹਾਂਜੀ ਵਧੀਆ। ਤੇ ਡੈਡੀ ਫਿਰ ਕੀ ਕਰਾਂ ਹੋਰ, ਜਦੋਂ ਮੰਮੀ ਨਹੀਂ ਗੱਲ ਮੰਨਦੀ ਸਾਡੀ ਤੇ ਮੈਂ ਕੀ ਕਰਾਂ ਹੁਣ? ਹਾਂਜੀ, ਮੰਮੀ ਦਊ ਖਰਚਾ, ਸਾਨੂੰ ਨਹੀਂ ਜੇ ਮਿਲਣਾ। ਉਹ ਨਹੀਂ ਨਹੀਂ, ਮੰਮੀ ਨੇ ਨਹੀਂ, ਮੈਨੂੰ ਪਤਾ ਵਾ ਨਾ। ਤੁਸੀਂ, ਮੈਂ ਤੁਹਾਨੂੰ ਅਕਾਊਂਟ ਨੰਬਰ ਸੈਂਡ ਕਰਦਾ, ਮੈਨੂੰ ਸਿੱਧਾ ਪਾ ਦਿਆ ਕਰੋ।
ਹਾਂ। ਨਹੀਂ, ਜਦੋਂ ਸਾਨੂੰ ਸਾਰਾ ਕੁਝ ਮਿਲਣ ਲੱਗ ਪਿਆ ਡੈਡੀ, ਤੇ ਫਿਰ ਮੈਂ ਅੱਡ ਬਾਹਰ ਕਾਹਤੋਂ ਹੋਣਾ ਵਾ? ਤੇ ਮੰਮੀ ਦੀ ਇੱਕੋ ਹੀ ਅੜੀ ਆ ਵੀ ਬਸ ਇੱਕੋ ਥਾਂ ਹੀ ਸਾਰਾ ਕੁਝ ਚੱਲੇ, ਬਸ ਉਹ ਮੰਮੀ ਦੀ ਜੇਬ ਚੋਂ ਹੀ ਪੈਸੇ ਜਾਣ, ਸਾਡੇ ਕੋਲ ਨਾ ਆਉਣ। ਤੇ ਜਦੋਂ ਸਾਡੇ ਕੋਲ ਖਰਚਾ ਪਾਣੀ ਹੋਣ ਲੱਗ ਪਊਗਾ ਤੇ ਮੈਂ ਕਾਹਤੋਂ ਕਹਿਣਾ ਵਾ? ਹਾਂਜੀ ਹਾਂਜੀ। ਡੈਡੀ, ਮੈਂ ਨਹੀਂ ਮੰਮੀ ਕੋਲੋਂ ਮੰਗਣਾ, ਮੈਨੂੰ ਪਤਾ ਮੈਨੂੰ ਜਵਾਬ ਦੇ ਦੇਣਾ ਮੰਮੀ ਨੇ। ਅੱਛਾ, ਤੁਸੀਂ ਕਹਿ ਦਿੱਤਾ ਵਾ? ਚੱਲ ਤੁਸੀਂ ਆਪੇ ਹੀ ਫੋਨ ਕਰਕੇ ਕਹਿ ਦਿਓ ਵੀ ਦੇ ਦੇ ਉਹਨਾਂ ਨੂੰ ਕੋਈ ਨਾ ਕੋਈ ਖਾਣ ਪੀਣ ਲਈ ਪੈਸੇ। ਹਾਂਜੀ। ਠੀਕ ਜੇ ਡੈਡੀ। ਨਹੀਂ ਨਹੀਂ, ਸੁੱਖ ਨੇ ਵੀ ਨਹੀਂ ਕਹਿਣਾ, ਸੁੱਖ ਨੇ ਨਹੀਂ ਕਹਿਣਾ ਕੂਣਾ। ਹਾਂਜੀ ਹਾਂਜੀ, ਮੈਨੂੰ ਪਤਾ ਵਾ, ਚਲੋ ਮੈਂ ਕਿਹਦੇ ਨਾਲ ਅੱਡ ਬਾਹਰ ਹੋਣਾ। ਠੀਕ ਜੇ, ਚਲੋ ਕਹਿ ਦਿਓ ਤੁਸੀਂ। ਠੀਕ ਠੀਕ, ਓਕੇ।
ਕੀ ਆਂਦੇ ਡੈਡੀ?
ਡੈਡੀ ਨੇ ਕਿਤੇ ਮੰਮੀ ਨੂੰ ਫੋਨ ਕੀਤਾ ਸੀਗਾ।
ਹਾਂ।
ਤੇ ਮੰਮੀ ਨੂੰ ਕਿਹਾ ਵਾ ਵੀ ਸਾਬੀ ਉਹਨਾਂ ਨੂੰ ਪੈਸੇ ਦੇ ਦਿਆ ਕਰ, ਤੇ ਮੰਮੀ ਕਹਿੰਦੀ ਮੈਂ ਦੇ ਦਿਆ ਕਰੂੰਗੀ। ਡੈਡੀ ਕਹਿੰਦਾ 5000 ਰੁਪਈਆ ਦਊ ਮੰਮੀ ਤੁਹਾਨੂੰ ਹੁਣ।
ਅੱਛਾ। ਅੱਛਾ, ਚੱਲ ਵਧੀਆ ਫਿਰ, ਸਾਨੂੰ ਮਹੀਨੇ ਦਾ ਖਰਚਾ ਮਿਲ ਜਾਊਗਾ ਤੇ ਸਾਨੂੰ ਹੋਰ ਕੀ ਚਾਹੀਦਾ ਵਾ? ਇਹੀ ਗੱਲ ਦੀ ਤੇ ਲੜਾਈ ਸੀ ਸਾਰੀ।
ਸੁੱਖ, ਤੈਨੂੰ ਲੱਗਦਾ ਮੰਮੀ ਦਊਗੀ?
ਇਹ ਤੁਸੀਂ ਇੱਕ ਵਾਰੀ ਜਾਓ ਹਾਂ ਮੰਮੀ ਲਾਗੇ ਤੇ ਮੰਮੀ ਨੇ ਗੱਲ ਕੀਤੀ ਆ ਵੀ ਮੰਮੀ ਦੇ ਗੱਲਬਾਤ ਤੋਂ ਪਤਾ ਲੱਗ ਜਾਣਾ ਤੁਹਾਨੂੰ।
ਅੱਛਾ, ਮੈਂ ਨਹੀਂ ਜਾਣਾ, ਮੰਮੀ ਨਾਲ ਮੇਰੀ ਲੜਾਈ ਹੋ ਜਾਣੀ ਫਿਰ। ਮੈਂ ਡੈਡੀ ਨੂੰ ਹੀ ਆਖਿਆ ਵੀ ਤੁਸੀਂ ਕਹੋ ਮੰਮੀ ਨੂੰ, ਆਪੇ ਮੰਮੀ ਦਵੇ ਪੈਸੇ ਲੈ ਕੇ ਆਵੇ।
ਉਹ ਤੇ ਜਿੱਦਾਂ ਡੈਡੀ ਪਾਉਣਗੇ ਉਦਾਂ ਹੀ ਦੇਣੇ ਆ ਮੰਮੀ ਨੇ, ਪਰ ਇੱਕ ਵਾਰੀ ਤੁਸੀਂ ਮੰਮੀ ਦੇ ਲਾਗੇ ਜਾਓ, ਬਹੋ, ਗੱਲਬਾਤ ਸੁਣੋ ਮੰਮੀ ਕੀ ਕਹਿੰਦੀ ਆ ਭਲਾ।
ਚੱਲ ਅਸੀਂ ਏਦਾਂ ਬਹਿ ਕੇ ਗੱਲ ਕਰ ਲੈਣਾ ਵਾ ਵੀ ਮੰਮੀ ਡੈਡੀ ਦਾ।
ਡੈਡੀ ਗੁੱਸੇ ਹੋਣ ਡਏ ਵੀ ਤੁਹਾਨੂੰ, ਤੁਸੀਂ ਅੱਡ ਹੋਣ ਦਾ ਕਾਹਤੋਂ ਨਾਂ ਲੈਣ ਡੇ।
ਆਹੋ, ਡੈਡੀ ਤੇ ਦੁਆਲੇ ਹੋਣ ਡਿਆ ਵੀ ਤੂੰ ਕਿੰਨ, ਉਦਣ ਵੀ ਡੈਡੀ ਕਹਿੰਦਾ ਤੂੰ ਕਿਹਦੇ ਨਾਲ ਅੱਡ ਹੋਣਾ।
ਹਾਂ।
ਹੁਣ ਵੀ ਇਹੋ ਗੱਲ ਵੀ ਤੇਰੇ।
ਤੇ ਕਹਿਣਾ ਹੀ ਆਪਾਂ ਅੱਕ ਕੇ ਡਏ ਸੀ ਤੇ ਫਿਰ।
ਮੈਂ ਤੇ ਕਿਹਾ ਵਾ ਡੈਡੀ ਹੁਣ ਮੈਂ ਕੀ ਕਰਾਂ?
ਹਾਂ, ਚੱਲ ਜਾਓ ਤੁਸੀਂ ਭਲਾ ਮੰਮੀ ਨਾਲ ਗੱਲ ਕਰੋ, ਮੰਮੀ ਕੀ ਕਹਿੰਦੇ ਤੁਹਾਨੂੰ।
ਸਾਡਾ ਔਖਾ ਵਾ।
ਜਾਓ, ਪਤਾ ਲੱਗ ਜਾਣਾ ਆਪੇ।
ਕਹਿੰਦਾ ਮੈਂ ਮੰਮੀ ਨੂੰ ਵਾਕਿਆ ਹੀ ਇੱਕ ਵਾਰੀ ਆਪ ਹੀ ਗੱਲ ਛੇੜ ਕੇ ਵੇਖ ਲੈਂਦੇ ਆ, ਜੇ ਮੰਮੀ ਨਹੀਂ ਕਰਦੀ ਤੇ।
ਆਹੋ, ਤੁਸੀਂ ਛੇੜੋ ਤੇ ਸਹੀ, ਫਿਰ ਪਤਾ ਲੱਗ ਜੂਗਾ।
ਚੱਲ ਇਹ ਆ ਮੇਰੇ ਦਿਮਾਗ 'ਚ ਉਦੋਂ ਦੀ ਬੈਠੀ ਨਹੀਂ ਗੱਲ, ਸਮਝ ਤੇ ਮੈਨੂੰ ਵੀ ਆ ਗਈ ਉਹਨਾਂ ਦੀਆਂ ਗੱਲਾਂ ਦੀ ਵੀ ਘਰ ਇਦਾਂ ਹੀ ਚੱਲਣਾ ਵਾ, ਧੀਆਂ ਪੁੱਤਾਂ ਨੇ ਕਮਾਈਦਾ ਵਾ। ਮੈਂ ਵੀ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪੈ ਗਈ ਸੀ।
ਮੰਮੀ।
ਹਾਂ ਪੁੱਤ।
ਡੈਡੀ ਦਾ ਫੋਨ ਆਇਆ ਸੀ ਤੁਹਾਨੂੰ?
ਆਹੋ, ਆਇਆ ਸੀ।
ਮੈਨੂੰ ਵੀ ਆਉਣ ਡਿਆ ਸੀ।
ਹਾਂ, ਦੱਸ।
ਆਂਦੇ ਮੰਮੀ ਆਪਣੀ ਨਾਲ ਗੱਲ ਕਰ, ਪੈਸੇ ਕਹਿ, ਖਰਚਾ ਵਰਚਾ ਲੈ ਲਾ ਮੰਮੀ ਕੋਲ।
ਤੇ ਦਊਂਗੀ ਪੁੱਤ ਖਰਚਾ ਵਰਚਾ, ਮੈਂ ਕਿਹੜਾ ਦਿੰਦੀ ਨਹੀਂ ਸੀ ਅੱਗੇ ਵੀ। ਤੇ ਚੱਲ ਜਿੱਥੇ ਖਰਚਾ ਵਰਚਾ ਚਾਹੀਦਾ ਤੂੰ ਦੱਸ ਮੈਨੂੰ।
ਚਾਹੀਦਾ ਤੇ ਕਿਤੇ ਵੀ ਲੋੜ ਪੈ ਜਾਂਦੀ ਆ, ਤੁਸੀਂ ਮੈਨੂੰ ਦੇ ਦਿਓ ਥੋੜੇ ਬਹੁਤੇ ਪੈਸੇ, ਦੇ ਦਿਆ ਕਰੋ। ਜਦੋਂ ਮੈਂ ਮੰਗਦਾ ਵਾਂ ਤਾਂ ਹੀ ਮੈਂ ਕੰਮ ਕਾਰ ਵੀ ਮੰਮੀ ਲੱਗਾ ਰਹਿਣਾ। ਮੈਂ ਤੇ ਘਰ ਦੇ ਹੀ ਖਰਚਣੇ, ਮੈਂ ਕਿਹੜੇ ਵਾਧੂ ਕਿਸੇ ਨੂੰ ਖਵਾਉਣੇ ਆ।
ਮੇਰੀ ਗੱਲ ਸੁਣ ਪੁੱਤ, ਜੋ ਕੁਛ ਵੀ ਕਰਨ ਡੇ ਨਾ ਘਰ ਦਾ ਕੰਮ, ਚਾਹੇ ਕੋਈ ਚੀਜ਼ ਵਰਤਰ ਬਣਾਉਣ ਡੇ, ਤੁਹਾਡੇ ਜੋਗਾ ਬਣਾਉਣ ਡੇ ਆ, ਜਿੱਥੇ ਲੋੜ ਵਾ ਨਾ ਉੱਥੇ ਪੈਸੇ ਮੈਂ ਦਊਂਗੀ। ਮੰਗਿਓ ਤੁਸੀਂ ਵੀ ਇੱਥੇ ਸਾਨੂੰ ਲੋੜ ਵਾ, ਮੈਂ ਉਸੇ ਵੇਲੇ ਕਢਾ ਕੇ ਤੁਹਾਨੂੰ ਦੇ ਦਿਆ ਕਰੂੰਗੀ। ਦੂਜੀ ਗੱਲ, ਤੂੰ ਕਹਿੰਦਾ ਹੈ ਨਾ ਮੈਂ ਮੋਟਰਸਾਈਕਲ ਲੈਣਾ ਵਾ, ਤੂੰ ਮੇਰੇ ਨਾਲ ਚੱਲੀ ਅੱਜ, ਨਾਲੇ ਮੈਂ ਤੈਨੂੰ ਉੱਥੋਂ ਏਜੰਸੀ 'ਚੋਂ ਮੋਟਰਸਾਈਕਲ ਲੈ ਦੂੰ, ਨਾਲੇ ਪੈਸੇ ਕਢਾ ਕੇ ਨਾ ਤੂੰ ਉੱਥੇ ਦੇ ਆਵਾਂਗੇ।
ਆਹੋ ਮੰਮੀ, ਚੱਲ ਲੈ ਦਿਓ ਮੈਨੂੰ, ਕਿਉਂਕਿ ਸਾਰੇ ਮਖੌਲ ਕਰਦੇ ਮੋਟਰਸਾਈਕਲ ਤੇ ਮੈਂ ਕਦੀ ਇੱਧਰ ਕਦੀ ਉੱਧਰ, ਚੰਗਾ ਲੱਗਦਾ ਬੰਦਾ?
ਆਹੋ ਆਹੋ ਪੁੱਤ, ਨਾਲੇ ਉਹਨੇ ਵੀ ਜਾਣਾ ਹੁੰਦਾ ਪੇਕੇ ਤੇ ਲੋਕ ਤਰਲੇ ਲੈਂਦੀ ਰਹਿੰਦੀ ਆ ਬੱਸਾਂ ਤੇ ਜਾਣ ਦਾ, ਤੇ ਚੱਲ ਮੋਟਰਸਾਈਕਲ ਤੇ ਜਾਵੇ ਬੰਦਾ ਤੇ ਮੁੜ ਕੇ ਵਾਪਸ ਆ ਜਾਂਦਾ ਸ਼ਾਮਾਂ ਨੂੰ, ਤੇ ਬੱਸੇ ਜਾਈਏ ਤਾਂ ਸਾਰੀ ਦਿਹਾੜੀ ਲੰਘ ਜਾਂਦੀ ਆ।
ਹਾਂ, ਤੇ ਚਲੋ ਫਿਰ ਸ਼ਾਮਾਂ ਨੂੰ ਚੱਲੀਏ।
ਆਹ ਕੋਈ ਨੀ, ਤੂੰ ਸ਼ਾਮਾਂ ਨੂੰ ਮੇਰੇ ਨਾਲ ਚੱਲ ਜੀ ਤੇ ਲੈ ਲਈ।
ਮੈਂ ਵੇਖਾਂ ਪੱਠਿਆਂ ਦਾ ਉੱਧਰ ਫਿਰ ਜਾ ਕੇ ਡੰਗਰਾਂ ਵੱਲ।
ਕੀ ਆ, ਮੈਂ ਨਿਆਣਿਆਂ ਨੂੰ ਕਿੰਨਾ ਤਰਸਾਉਣ ਡਈ ਸੀ ਤੇ ਮੇਰਾ ਕਿਉਂ ਨਹੀਂ ਪਹਿਲਾਂ ਦਿਮਾਗ ਕੰਮ ਕੀਤਾ। ਹੁਣ ਜੋ ਇਸ ਗੱਲ ਨੂੰ ਪਛਤਾਉਣ ਡਈ ਆ ਵੀ ਮੈਂ ਆਪਣੇ ਨਿਆਣਿਆਂ ਨਾਲ ਕਿਉਂ ਇਦਾਂ ਕਰਦੀ ਰਹੀ ਆਪਣੇ ਨੂੰਹ ਪੁੱਤ ਨਾਲ। ਸੁੱਖ ਡਈ ਨੇਲ ਪੇਂਟ ਲਾਉਣ?
ਹਾਂਜੀ ਮੰਮੀ, ਮੈਂ ਕੰਮ ਕਾਰ ਤੇ ਮੁੱਕ ਗਿਆ, ਚੱਲ ਲਾ ਹੀ ਲੈਣੀ, ਫ੍ਰੀ ਬੈਠੀ।
ਚੱਲ ਆ ਤੇ ਵਧੀਆ ਕੀਤਾ ਵਾ। ਮੈਂ ਓਦਾਂ ਵੀ ਤੇਰੇ ਨਾਲ ਗੱਲ ਕਰਨ ਆਈ, ਸਾਬੀ ਨੂੰ ਮੈਂ ਸਾਰਾ ਕੁਝ ਸਮਝਾਤਾ ਵਾ।
ਹਾਂਜੀ।
ਤੇ ਤੂੰ ਵੀ ਨਾ ਮੇਰੇ ਨਾਲ ਮੂੰਹ ਵੱਟ ਕੇ ਤੁਰੀ ਫਿਰਿਆ ਕਰ, ਪਤਾ ਚੰਗੇ ਨਹੀਂ ਲੱਗੀਦਾ। ਕਿੰਨੇ ਕੁ ਜੀ ਆ, ਢਾਈ ਤੇ ਜੀ ਆ ਅੱਗੇ ਘਰ ਦੇ।
ਮੰਮੀ, ਮੈਨੂੰ ਵੀ ਪਤਾ, ਡੈਡੀ ਦਾ ਫੋਨ ਆਇਆ, ਡੈਡੀ ਨੇ ਸਮਝਾਤਾ ਵਾ। ਜੇ ਤੁਸੀਂ ਸਾਰਾ ਕੁਝ ਸਹੀ ਰਹੋ ਸਾਡੇ ਨਾਲ ਤੇ ਸਾਨੂੰ ਕੀ ਲੋੜ ਪਈ ਮੂੰਹ ਬਣਾਉਣ ਦੀ।
ਪੁੱਤ ਮੈਂ ਸਹੀ ਰਹੂੰਗੀ। ਮੈਂ ਉਹਨੂੰ ਵੀ, ਸਾਬੀ ਨੂੰ ਵੀ ਇਹ ਗੱਲ ਆਖੀ ਹੈ, ਸਾਬੀ ਜਿਹੜੀ ਚੀਜ਼ ਹੈਗੀ ਹੈ ਲੈਣ ਵਾਲੀ ਹੈ ਨਾ, ਤੂੰ ਮੋਟਰਸਾਈਕਲ ਕਿੰਨਾ, ਮੈਂ ਤੈਨੂੰ ਲੈ ਦੇਣੀ ਆ, ਚੱਲ ਜੀ ਮੇਰੇ ਨਾਲ।
ਚਲੋ ਮੰਮੀ, ਫਿਰ ਤੇ ਵਧੀਆ ਜੇ ਤੁਸੀਂ ਮੋਟਰਸਾਈਕਲ ਲੈ ਕੇ ਦੇ ਦੇਣ ਲੱਗੇ ਤੇ।
ਆਹੋ ਤੇ ਪੁੱਤ ਮੈਨੂੰ ਵੀ ਪਤਾ ਲੱਗਾ ਵੀ ਮੇਰੇ ਤੇ ਨਹੁੰ ਪੁੱਤ ਹੀ ਨਹੀਂ ਸੁਖੀ ਰਹੇ ਤੇ ਮੇਰਾ ਕੀ ਫਾਇਦਾ ਵਾ ਪੈਸੇ ਜੋੜ ਕੇ ਰੱਖਣ ਦਾ। ਮੈਂ ਵੀ ਤੁਹਾਡੇ ਜੋਗੇ ਜੋੜਦੀ ਆ ਤੇ ਬੱਸਾਂ 'ਚ ਧੱਕੇ ਖਾਂਦੀ ਫਿਰਦੀ ਜਦੋਂ ਤੂੰ ਆਪਣੇ ਪੇਕੇ ਜਾਣਾ ਹੁੰਦਾ।
ਤੇ ਹੋਰ ਮੰਮੀ, ਉੱਥੇ ਫਿਰ ਗੱਲਾਂ ਵੀ ਹੁੰਦੀਆਂ ਵੀ ਤੁਸੀਂ ਹਜੇ ਤੱਕ ਮੋਟਰਸਾਈਕਲ ਨਹੀਂ ਲਿਆ।
ਨਹੀਂ ਪੁੱਤ, ਅਸੀਂ ਜਾਣਾ ਅੱਜ ਸ਼ਾਮਾਂ ਨੂੰ, ਮੋਟਰਸਾਈਕਲ ਲੈ ਆਉਣਾ ਵਾ।
ਚਲੋ ਠੀਕ ਹੈ ਮੰਮੀ, ਫਿਰ ਤੇ ਵਧੀਆ ਗੱਲ ਆ।
ਤੇ ਦੂਜੀ ਗੱਲ ਇਹ ਆ ਵੀ ਤੈਨੂੰ ਕੁਝ ਚਾਹੀਦਾ ਹੁੰਦਾ ਨਾ, ਜੇ ਸੂਟ ਸਾਟ ਕੋਈ ਚਾਹੀਦਾ ਹੋਊ ਤੇ ਦੱਸ ਦੀ ਮੈਨੂੰ।
ਕੋਈ ਨੀ ਮੰਮੀ, ਜਿੱਦਣ ਤੁਸੀਂ ਲੈਣ ਜਾਓਗੇ ਆਪਣੇ ਵਾਸਤੇ ਉਦੋਂ ਮੇਰੇ ਲਈ ਵੀ ਲੈ ਆਇਓ, ਹਜੇ ਤੇ ਹੈਗੇ ਆ ਮੇਰੇ ਕੋਲ।
ਜੇ ਤੂੰ ਆਪਣੀ ਪਸੰਦ ਦਾ ਲੈਣਾ ਹੋਊ ਕੋਈ ਤੇ ਮੇਰੇ ਨਾਲ ਚੱਲ ਜੀ।
ਉਹ ਵੀ ਵੇਖ ਲਾਂਗੀ, ਜੇ ਤੁਸੀਂ ਆਪਣੀ ਪਸੰਦ ਦਾ ਲਿਆਓਗੇ ਤੇ ਉਹ ਵੀ ਮੈਨੂੰ ਪਸੰਦ ਹੀ ਆ, ਤੁਸੀਂ ਵੀ ਵਧੀਆ ਵੇਖ ਕੇ ਹੀ ਲਿਆਂਦੇ ਜੇ।
ਸੁੱਖ ਮੇਰੀ ਗੱਲ ਸੁਣ ਨਾ, ਆਪਾਂ ਵੀ ਮਨਜੀਤ ਵੱਲ ਪੁੱਤ ਧਿਆਨ ਦਈਏ, ਕਿਉਂਕਿ ਮਨਜੀਤ ਦੇ ਇਹੋ ਫਾਈਨਲ ਪੇਪਰ ਵਾ।
ਹਾਂਜੀ ਮੰਮੀ।
ਹਨਾ, ਤੇ ਮੁੰਡਾ ਕੋਈ ਚੱਜ ਦਾ ਲੱਭੀਏ। ਆਪਣੀ ਭਾਬੀ ਨੂੰ ਦੇ ਛੱਡੀ ਹਾਂ ਸੁਨਾ ਤੇ ਗਾੜੀ ਹੋ ਕੇ ਆਪ ਹੀ ਸਾਰਾ ਕੁਝ ਕਰਨਾ ਹੁਣ ਤੂੰ।
ਕੋਈ ਨੀ, ਓਦਾਂ ਮੰਮੀ ਮੇਰੀ ਭਾਬੀ ਤੇ ਇੱਕ ਦਿਨ ਦੱਸ ਪਾਉਣ ਡਈ ਸੀ ਤੇ ਮੁੜ ਕੇ ਮੈਂ ਗੱਲ ਜੀ ਨੀ ਗਾਉਣੀ, ਮੈਂ ਕਿਹਾ ਤੁਸੀਂ ਤੇ ਨਾਂ ਨੀ ਲੈਂਦੇ। ਕੋਈ ਨੀ, ਭਾਬੀ ਨੂੰ ਮੈਂ ਕਹੂੰਗੀ ਵੀ ਕਰੇਗਾ ਮੁੰਡਾ। ਮੰਮੀ, ਆਪਾਂ ਬਾਹਰ ਦਾ ਹੀ ਲੱਭਣਾ ਵਾ ਵੀ ਮਨਜੀਤ ਸੌਖੀ ਰਹੂਗੀ।
ਚੱਲ ਪੁੱਤ ਵਧੀਆ ਹੋਵੇ ਮੁੰਡਾ, ਕੋਈ ਵੱਡੀ ਕੰਟਰੀ 'ਚ ਹੋਵੇ ਤੇ ਵਧੀਆ ਵਾ।
ਆਹੋ। ਆਹੋ ਨਹੀਂ ਮੰਮੀ, ਓਦਾਂ ਕੋਈ ਨੀ, ਮੈਂ ਭਾਬੀ ਨੂੰ ਫੋਨ ਲਾ ਲੈਣੀ ਆ। ਬਾਕੀ ਮੰਮੀ, ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਦੀ ਆ। ਤੁਹਾਨੂੰ ਪਤਾ ਅੱਜ ਕੱਲ ਸਾਰਿਆਂ ਦੀ ਆਪੋ ਆਪਣੀ ਪਸੰਦ ਹੁੰਦੀ ਆ। ਇੱਕ ਵਾਰੀ ਤੁਸੀਂ ਮਨਜੀਤ ਨਾਲ ਗੱਲ ਕਰੋ, ਜੇ ਉਹਨੂੰ ਕੋਈ ਪਸੰਦ ਹੈਗਾ ਉਹ ਦੱਸ ਦਿੰਦੀ ਆ ਤੇ ਉਹਦੀ ਰਾਏ ਨਾਲ ਕਰ ਲੈਂਦੀ।
ਉਹ ਤੇ ਮੈਨੂੰ ਤੇ ਨਹੀਂ ਉਹਨੇ ਦੱਸਣਾ, ਜੇ ਤੈਨੂੰ ਕੁਛ ਦੱਸਦੀ ਹੈ ਤੇ ਪੁੱਛ ਲਾ।
ਕੋਈ ਨਹੀਂ ਮੰਮੀ, ਫਿਰ ਮੈਂ ਕਰ ਲੈਣੀ ਗੱਲ, ਕਿਉਂਕਿ ਆਪਾਂ ਜਿਹਦੇ ਹਾਣੋ ਹਾਣੀ ਆ, ਮੇਰੇ ਤੱਕ ਉਹਨੇ ਗੱਲ ਕਰ ਹੀ ਲੈਣੀ ਫਿਰ।
ਆਹੋ, ਤੈਨੂੰ ਪਤਾ ਨਨਾਣ ਭਰਜਾਈ ਦੀ ਇੱਕ ਗੱਲ ਹੁੰਦੀ ਆ, ਤੇ ਮੇਰੇ ਨਾਲ ਝੱਕਦੀ ਨਹੀਂ ਗੱਲ ਕਰਨੀ ਵੀ ਮੰਮੀ ਨੇ ਮੈਨੂੰ ਗੁੱਸੇ ਹੋਣਾ ਵਾ।
ਹਾਂ, ਜੇ ਤੇ ਮੰਮੀ ਹੋਊਗਾ ਫਿਰ ਪੁੱਛ ਪੜਤਾਲ ਕਰ ਲਾਂਗੇ, ਜੇ ਨਹੀਂ ਹੋਊਗਾ ਤੇ ਫਿਰ ਮੈਂ ਭਾਬੀ ਨਾਲ ਗੱਲ ਕਰ ਲੈਣੀ ਆ।
ਆਹੋ, ਚੱਲ ਇਹ ਵੇਖ ਲਈ। ਤੇ ਦੂਜਾ ਇਹ ਲੜਾਈ ਵੱਲ ਨਹੀਂ ਧਿਆਨ ਦੇਣਾ, ਕਿਉਂ ਵੀ ਤੇਰਾ ਡੈਡੀ ਮੈਨੂੰ ਗੁੱਸੇ ਹੁੰਦਾ ਵਾ ਵੀ ਘਰ 'ਚ ਵੱਡੀ ਆ, ਤੂੰ ਹੀ ਲੜਾਈ ਪਾਏਂਗੀ ਤੇ ਨਿਆਣਿਆਂ ਨੇ ਤੇ ਆਪੇ ਪਾਉਣੀ ਆ।
ਨਹੀਂ ਨਹੀਂ ਮੰਮੀ, ਮੈਂ ਦੱਸ ਤੁਹਾਨੂੰ ਕਿਉਂ ਜਵਾਬ ਦੇਣਾ? ਜਿੱਦਾਂ ਦੀ ਮੇਰੀ ਮਾਂ ਪੇਕੇ ਉਦਾਂ ਦੇ ਤੁਸੀਂ ਜੇ। ਉਹ ਤੇ ਐਵੇਂ ਮੇਰਾ ਵੀ ਦਿਮਾਗ ਖਰਾਬ ਹੋ ਜਾਂਦਾ ਕਿ ਕੋਈ ਚੀਜ਼ ਨਹੀਂ ਮਿਲਦੀ ਤੇ ਖਿੱਝ ਜਾਣਾ।
ਆ ਤੇ ਪੁੱਤ, ਜੇ ਤੂੰ ਮੈਨੂੰ ਮਾਂ ਸਮਝੇਂਗੀ ਤੇ ਮੈਂ ਵੀ ਤੈਨੂੰ ਧੀ ਸਮਝੂੰਗੀ, ਮੈਂ ਦੁੱਪਰ ਵਾਲੀ ਥੋੜਾ ਤੈਨੂੰ ਸਮਝੂੰਗੀ।
ਹਾਂਜੀ ਮੰਮੀ, ਉਹ ਤੇ ਹੈ, ਚਲੋ।
ਚੱਲ ਤੂੰ ਮਨਜੀਤ ਨੂੰ ਪੁੱਛ ਲਈ ਤੇ ਫਿਰ ਮੈਨੂੰ ਦੱਸਦੀ ਹੈ।
ਹਾਂ, ਕੋਈ ਨਹੀਂ ਮੰਮੀ, ਬਾਕੀ ਮੈਂ ਭਾਬੀ ਨਾਲ ਵੀ ਗੱਲ ਕਰ ਲੈਣੀ ਆ।
ਕੋਈ ਨਹੀਂ, ਕਰ ਲਈ।
ਨਹੀਂ ਪਤਾ ਨਹੀਂ ਸਾਰਾ।
ਮਨਜੀਤ, ਪੜ੍ਹਨ ਡਈ ਆ?
ਹਾਂਜੀ ਭਾਬੀ, ਵੇਖਣ ਡਈ ਮਾੜਾ ਜਿਹਾ ਕੁਛ।
ਅੱਛਾ, ਮੇਰੀ ਇੱਕ ਗੱਲ ਸੁਣ। ਹਾਂ, ਬਾਅਦ ਚ ਪੜ੍ਹਨੀ, ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਆ।
ਦੱਸੋ ਭਾਬੀ।
ਮੈਂ ਐਜ਼ ਅ ਫਰੈਂਡ ਤੇਰੇ ਨਾਲ ਗੱਲ ਕਰਨ ਆਈ ਆ। ਮੰਮੀ ਨਾ, ਚਲ ਮੰਮੀ ਹੈ ਨਹੀਂ ਲਾਗੇ, ਤੂੰ ਮੈਨੂੰ ਆਪਣੀ ਸਹੇਲੀ ਸਮਝ ਕੇ ਦੱਸ ਦੇ। ਮੰਮੀ ਤੇਰੇ ਰਿਸ਼ਤੇ ਦੀ ਗੱਲ ਕਰਨ ਡਈ ਸੀ।
ਅੱਛਾ, ਡੈਡੀ ਨੇ ਕਿਹਾ ਹੋਣਾ ਕੁਛ।
ਹਾਂ, ਤੇ ਜੇ ਤੇਰੇ ਮਨ 'ਚ ਹੈਗਾ ਕੁਛ ਤੇ ਤਾਂ ਵੀ ਦੱਸ ਦੇ।
ਮਨ ਚ ਭਾਬੀ ਮੇਰੇ ਕੀ ਹੋਣਾ?
ਮਤਲਬ ਕਿ ਜੇ ਤੈਨੂੰ ਕੋਈ ਪਸੰਦ ਆ ਤੇ ਦੱਸ ਦੇ, ਆਪਾਂ ਪੁੱਛ ਪੜਤਾਲ ਕਰ ਲਾਂਗੇ, ਜੇ ਸਹੀ ਹੋਊਗਾ ਤੇ ਆਪਾਂ ਉੱਥੇ ਹੀ ਕਰ ਦਾਂਗੇ।
ਨਹੀਂ ਭਾਬੀ, ਇਦਾਂ ਦੀ ਤੇ ਕੋਈ ਗੱਲ ਨਹੀਂ ਆ।
ਪੱਕਾ ਨਾ?
ਹਾਂ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਤੁਹਾਨੂੰ ਪਤਾ ਹੀ ਹੈ ਜਿੱਥੇ ਘਰਦਿਆਂ ਨੇ ਕਰਨਾ ਉੱਥੇ ਹੀ ਹੋਣਾ, ਤੇ ਫਿਰ ਇਹ ਵੀ ਇਦਾਂ ਦਾ ਕੋਈ ਸੋਚ ਕੇ ਕੀ ਫਾਇਦਾ।
ਚੱਲ ਫਿਰ ਠੀਕ ਆ। ਉਦਾਂ ਨਾ ਮੇਰੀ ਭਾਬੀ ਦੱਸ ਪਾਉਂਦੀ ਸੀ, ਮੁੰਡਾ ਉਹਨਾਂ ਦੇ ਨਾ ਸ਼ਾਇਦ ਪਤਾ ਨਹੀਂ ਪੇਕਿਆਂ ਚੋਂ ਆ ਕਿ ਗਾਂਹ ਉਹਨਾਂ ਦੀ ਭੈਣ ਦਾ ਹੀ ਨਨਾਣ ਦਾ ਮੁੰਡਾ ਆ ਸ਼ਾਇਦ, ਇਦਾਂ ਹੀ ਆ ਕੁਛ, ਇਟਲੀ ਆ ਉਹ ਪੱਕਾ।
ਅੱਛਾ।
ਤੇ ਵੇਖ ਲੈ, ਮੈਂ ਫਿਰ ਮੰਮੀ ਉਹਨਾਂ ਨਾਲ ਗੱਲ ਕਰ ਲੈਣੀ ਆ ਤੇ ਫੋਟੋ ਮੰਗਾ ਲੈਣੀ ਆ, ਜੇ ਮੰਮੀ ਉਹਨਾਂ ਨੂੰ ਪਸੰਦ ਆਊ ਤੇ ਉੱਥੇ ਗੱਲ ਤੋਰ ਦਿੰਨੇ ਆ।
ਵੇਖ ਲਓ, ਬਸ ਵਧੀਆ ਕੰਟਰੀ ਹੋਵੇ ਤੇ ਕੋਈ ਮੁਸ਼ਕਲ ਨਹੀਂ ਆ।
ਨਹੀਂ, ਇਟਲੀ ਦੱਸਣ ਡੇ ਪੱਕਾ, ਉੱਥੇ ਖੇਤੀਬਾੜੀ ਦਾ ਕੰਮ ਹੁੰਦਾ ਵਧੀਆ, ਉਹਨਾਂ ਦਾ ਆਪਣਾ ਹੀ ਉੱਥੇ ਕੰਮ ਆ।
ਕੰਮ ਤੇ ਕੰਮ ਹੀ ਆ, ਕੰਟਰੀ ਵਧੀਆ ਹੋਣੀ ਚਾਹੀਦੀ ਆ ਤੇ ਇਟਲੀ ਦੇ ਸਾਰਿਆਂ ਨਾਲੋਂ ਵਧੀਆ ਵਾ।
ਆਹੋ, ਨਹੀਂ ਕੋਈ ਨਹੀਂ, ਮੈਂ ਭਾਬੀ ਨਾਲ ਗੱਲ ਕਰਕੇ ਫਿਰ ਮੰਮੀ ਨੂੰ ਦੱਸ ਦਿੰਦੀ ਆ।
ਪਰ ਤੁਸੀਂ ਉਹਨਾਂ ਕੋਲ ਟਾਈਮ ਲੈ ਲਿਓ ਨਾ, ਮੁੜ ਕੇ ਇਹ ਨਾ ਹੋਵੇ।
ਨਹੀਂ ਨਹੀਂ, ਹਜੇ ਤੇ ਮੁੰਡਾ ਵੀ ਬਾਹਰ ਆ, ਤੇ ਉਹਨਾਂ ਤੱਕ ਤੇਰੀ ਪੜ੍ਹਾਈ ਪੂਰੀ ਹੋ ਜਾਣੀ, ਜਦੋਂ ਨੂੰ ਉਹਨੇ ਇੱਥੇ ਆਉਣਾ ਵਾ ਉਦੋਂ ਨੂੰ ਫਿਰ ਵੇਖ ਲਾਂਗੇ ਵਿਆਹ ਦਾ, ਨਹੀਂ ਤੇ ਅੰਗੇਜਮੈਂਟ ਕਰ ਦਾਂਗੇ।
ਕੋਈ ਨਹੀਂ, ਉਹ ਬਾਕੀ ਤੁਸੀਂ ਆਪੇ ਵੇਖ ਲਿਓ।
ਹਾਂ, ਕੋਈ ਨਹੀਂ, ਚੱਲ ਠੀਕ ਆ ਫਿਰ, ਤੂੰ ਪੜ੍ਹ ਆਪਣਾ।
ਠੀਕ ਆ ਭਾਬੀ।